ਗੁਰੂ ਰੂਪ ਪਿਆਰੀ ਸਾਧ ਸੰਗਤੋ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਦੇ ਮੋਟੇ-ਮੋਟੇ ਜਿਹੜੇ ਹਿੰਟ ਆ, ਕਿਲ੍ਹੇ ਕਿਵੇਂ ਬਣੇ, ਕੀ ਕੀ ਚੀਜ਼ ਅਨੰਦਪੁਰ ਸਾਹਿਬ ਦੇ ਵਿੱਚ ਬਣੀ, ਕਿਉਂ ਬਣਾਉਣੀ ਪਈ, ਅਨੰਦਪੁਰ ਇੱਥੇ ਕਿਉਂ ਸਾਜਣਾ ਪਿਆ, ਕਿੰਨੇ ਸੰਨ 'ਚ ਸਾਜਿਆ, ਵਸਾਇਆ, ਇਹ ਤੁਹਾਨੂੰ ਅੱਜ ਸਾਰੀਆਂ ਦੱਸਦੇ ਹਾਂ। 1665 ਈਸਵੀ ਦੇ ਵਿੱਚ ਸਾਧ ਸੰਗਤ ਅਨੰਦਪੁਰ ਸਾਹਿਬ ਵਸਾਇਆ ਸੀ 1665 ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਕਿਉਂ ਵਸਾਇਆ ਸੀ ਇਹ ਸਾਧ ਸੰਗਤ? ਸਤਲੁਜ ਦਰਿਆ ਸੀ ਇੱਕ ਪਾਸੇ, ਇੱਕ ਪਾਸੇ ਜੰਗਲ ਸੀ। ਤੇ ਜਿੱਥੇ ਵਸਾਇਆ ਸੀ ਪਹਾੜੀ ਸੀ ਏਰੀਆ, ਬਹੁਤ ਵਧੀਆ ਰਮਣੀਕ, ਠੰਡਾ, ਪਾਣੀ ਦਾ ਵੀ ਬਹੁਤ ਵੇਗ। ਇੱਥੇ ਸਾਧ ਸੰਗਤ ਸਤਿਗੁਰੂ ਜੀ ਨੇ ਆਪ ਧਰਤੀ ਮੁੱਲ ਲੈ ਕੇ ਇਸ ਸਥਾਨ ਤੇ ਮਾਖੋਵਾਲ ਦੀ ਧਰਤੀ ਕਹਿੰਦੇ ਸੀ, ਮਾਖੋਵਾਲ ਦੀ। ਮਾਖੋਵਾਲ ਇੱਕ ਦੈਂਤ ਰਹਿੰਦਾ ਹੁੰਦਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੱਢਿਆ, ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਉਹ ਤਾਂ ਦਿੱਤੀ ਸੀ ਇਹ ਧਰਤੀ ਵੀ ਮਾਖੋਵਾਲ ਜਿਹੜਾ ਦੈਂਤ ਆ, ਇਹ ਗੁਰੂ ਆ, ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆ, ਆਪੇ ਕੱਢ ਦੇਣਗੇ। ਊਂ ਇਹ ਪਿੰਡ ਵਸਦਾ ਨਹੀਂ ਸੀ ਤੇ ਵਸਣ ਨਹੀਂ ਸੀ ਦਿੰਦਾ ਉਹ ਮਾਖੋਵਾਲ ਦੈਂਤ। ਇਹਨਾਂ ਨੂੰ ਤਾਂ ਦੇਤੀ ਸੀ ਧਰਤੀ ਇਹ ਵੀ ਆਪੇ ਮਹਾਰਾਜ ਨੇ ਕੱਢਤਾ ਉਹ, ਕਿਉਂਕਿ ਨਿਰੰਕਾਰ ਦੇ ਮੂਹਰੇ ਤਾਂ ਸਾਰੀਆਂ ਜੂਨੀਆਂ ਦੇ ਫਾਇਦੇ ਹੋਣੇ ਹੀ ਆ, ਭਲਾ ਹੋਣਾ। ਇਸ ਤਰ੍ਹਾਂ ਕਰਕੇ ਮਹਾਰਾਜ ਜੀ ਨੇ ਅਨੰਦਪੁਰ ਦਾ ਜਿਹੜਾ ਅਨੰਦਪੁਰ ਸਾਜਿਆ ਸੀ। ਬਹੁਤ ਰਮਣੀਕ ਜਗ੍ਹਾ ਸੀ, ਬੜੀ ਸੋਹਣੀ ਜਗ੍ਹਾ, ਪਹਾੜੀ ਏਰੀਆ। ਇੱਥੇ ਸਾਧ ਸੰਗਤ ਜਿਹੜਾ ਪਟਨਾ ਸਾਹਿਬ ਹੈ ਨਾ, ਤੇ ਮਹਾਰਾਜ ਨੇ ਪਹਿਲਾਂ ਕੀਰਤਪੁਰ ਵੀ ਕੋਲੇ ਸੀਗਾ, ਉਹ ਨਹੀਂ ਵਸਾਇਆ। ਤੇ ਮਹਾਰਾਜ ਨੂੰ ਤੰਗ ਕੌਣ ਕਰਦੇ ਸੀ? ਜਿਵੇਂ ਧੀਰ ਮੱਲ ਗੱਦੀ ਲੈਣੀ ਚਾਹੁੰਦਾ ਸੀ, ਰਾਮ ਰਾਏ ਵੀ ਉਸ ਵੇਲੇ ਭੱਜਿਆ ਫਿਰਦਾ ਸੀ ਦਾਲੇ ਵਾਲੇ, ਪ੍ਰਿਥੀ ਚੰਦ ਵੀ ਭੱਜਿਆ ਫਿਰਦਾ ਸੀ। ਤਾਂ ਸਤਿਗੁਰੂ ਜੀ ਨੇ ਇਹ ਉਹਨਾਂ ਤੋਂ ਪਾਸੇ ਰਹਿਣ ਦੀ ਜਗ੍ਹਾ ਇੱਕ ਵੀ ਸ਼ਾਂਤੀ ਨਾਲ ਰਵਾਂਗੇ, ਇਹ ਕਲੇਸ਼ ਕਰਦੇ ਸੀ ਗੁਰੂ ਸਾਹਿਬਾਨ ਨਾਲ। ਜਦੋਂ ਅੰਮ੍ਰਿਤਸਰ ਦੇ ਵਿੱਚ ਗਏ ਸੀ ਨਾ ਗੁਰੂ ਤੇਗ ਬਹਾਦਰ ਮਹਾਰਾਜ, ਤੇ ਜਿੰਦੇ ਲਾ ਕੇ ਨਿਕਲ ਗਏ ਸੀਗੇ। ਉਦੋਂ ਮਹਾਰਾਜ ਜੀ ਨੇ ਕਿਹਾ ਸੀ, ਅੰਬਰਸਰੀਏ ਅੰਦਰ ਸੜੀਏ। ਤਾਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਵਸਾਇਆ ਸੀ ਵੀ ਆਪਦੇ ਸ਼ਾਂਤੀ ਤੇ ਰਹਿਣ ਵਾਸਤੇ, ਵੀ ਕੋਈ ਸਾਨੂੰ ਇੱਥੇ ਆ ਕੇ ਸਤਾਊ ਨਹੀਂ, ਵਧੀਆ ਆਪਦਾ ਪਰਿਵਾਰ ਇੱਥੇ ਰਹਾਂਗੇ, ਉਪਦੇਸ਼ ਕਰਾਂਗੇ ਸੰਗਤਾਂ ਨੂੰ। ਜਿਹੜੀ ਕਹਿਲੂਰ ਦੀ ਰਿਆਸਤ ਸੀ ਨਾ ਸਾਧ ਸੰਗਤ, ਰਾਜਾ ਸੀ ਇੱਥੋਂ ਦਾ, ਤੇ ਸਤਿਗੁਰੂ ਜੀ ਦਾ ਬਹੁਤ ਪ੍ਰੇਮ ਸਤਿਕਾਰ ਕਰਦਾ ਹੁੰਦਾ ਸੀ ਪਹਿਲਾਂ ਉਹ।
ਮਹਾਰਾਜ ਨੇ ਪਹਿਲਾਂ ਚੱਕ ਨਾਨਕੀ ਰੱਖਿਆ ਸੀ ਅਨੰਦਪੁਰ ਸਾਹਿਬ ਦਾ, ਆਪਦੇ ਮਾਤਾ ਜੀ ਦੇ ਨਾਮ 'ਤੇ। ਇਹ ਜਗ੍ਹਾ ਇੱਕ ਪਾਸੇ ਦਰਿਆ ਸੀ, ਦੂਜੇ ਪਾਸੇ ਜੰਗਲ ਸੀ। ਲੋਧੀਪੁਰ ਇੱਕ ਪਾਸੇ ਛੋਟਾ ਜਿਹਾ ਪਿੰਡ ਵਸਦਾ ਸੀ। ਉਹ ਪਿੰਡ ਵਾਲੀ ਜਗ੍ਹਾ ਕਿਉਂਕਿ ਉਹਨਾਂ ਨੇ ਦੇਤੀ ਵੀ ਇੱਥੇ ਦੈਂਤ ਰਹਿੰਦਾ ਯਾਰ, ਸਾਨੂੰ ਤਾਂ ਰਹਿਣ ਨਹੀਂ ਦਿੰਦਾ। ਫਿਰ ਇਹ ਸਤਿਗੁਰੂ ਜੀ ਨੂੰ ਦੇਤੀ ਸੀ। ਇਸ ਕਰਕੇ ਇੱਥੇ ਸਤਿਗੁਰੂ ਜੀ ਨੇ ਮੋੜੀ ਗੱਡੀ ਸੀ ਇਹ, ਅਤੇ ਰਜਿਸਟਰੀ ਵੀ ਆਪਦੇ ਨਾਂ ਕਰਾਈ ਗੁਰੂ ਨੌਵੇਂ ਪਾਤਸ਼ਾਹ ਜੀ ਨੇ। 6 ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਆਏ ਸੀ ਅਨੰਦਪੁਰ ਸਾਹਿਬ, ਆ ਕੇ ਚਰਨ ਪਾਏ ਸੀ। ਅਤੇ ਛੋਟੀ ਉਮਰ ਦੇ ਵਿੱਚ ਹੀ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੇਡਦੇ ਫਿਰਦੇ ਸੀ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲੇ ਪੰਡਤ ਆਏ ਸੀ ਇੱਥੇ ਹਿਫਾਜ਼ਤ ਲਈ ਵੀ ਸਾਡੀ ਹਿਫਾਜ਼ਤ ਕਰੋ, ਔਰੰਗਜ਼ੇਬ ਸਾਨੂੰ ਮੁਸਲਮਾਨ ਬਣਾਉਂਦਾ ਵਾ। ਸਤਿਗੁਰੂ ਜੀ ਕਹਿੰਦੇ, ਜਾ ਜਾ ਕੇ ਕਹਿ ਦਿਓ ਸਾਡੇ ਗੁਰੂ ਨੂੰ ਬਣਾ ਦਿਓ, ਅਸੀਂ ਸਾਰੇ ਹੀ ਬਣ ਜਾਂਗੇ। ਇਸ ਤਰ੍ਹਾਂ ਸਹਾਇਤਾ ਕੀਤੀ ਸੀ। ਇੱਥੇ ਹੀ ਮਹਾਰਾਜ ਜੀ ਨੇ ਫਿਰ ਅੰਮ੍ਰਿਤ ਛਕਾਇਆ ਸੀ 1699 ਦੀ ਵਿਸਾਖੀ ਨੂੰ। ਮੈਂ ਖਾਲਸਾ ਸਾਜੂ ਐਸਾ ਜੋ ਲੱਖਾਂ ਚੋਂ ਸਿਆਣਿਆ ਜਾਇਆ ਕਰੂ ਵੀ ਹੋ ਖੜਾ ਮੇਰਾ ਖਾਲਸਾ, ਐਸਾ ਸਾਜੂ, ਐਸਾ ਬਾਣਾ ਦਊਂ ਤੇ ਧਰਤੀ ਦੇ ਉੱਤੇ ਹੋਰ ਕਿਸੇ ਦਾ ਇਹ ਬਾਣਾ ਨਹੀਂ, ਨਿਰੰਕਾਰ ਦਾ ਆਪ ਦਾ ਬਾਣਾ ਇਹ। ਤੇ ਇੱਥੇ ਹੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੰਸਕਾਰ ਹੋਇਆ ਸੀ ਅਨੰਦਪੁਰ ਸਾਹਿਬ ਹੀ। ਕਿੱਡੀ ਵਧੀਆ ਧਰਤੀ ਹੈ, ਤੁਸੀਂ ਸਾਧ ਸੰਗ ਆਪ ਹੀ ਲਾ ਲਓ। ਅੰਮ੍ਰਿਤ ਮਹਾਰਾਜ ਨੇ ਨਿਰੰਕਾਰੀ ਅਕਾਲ ਪੁਰਖ ਦੀ ਜਿਹੜੀ ਫੌਜ ਸਾਜੀ ਅਨੰਦਪੁਰ ਸਾਹਿਬ 'ਚ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਦਾ ਸੰਸਕਾਰ ਕਰਿਆ ਤਾਂ ਵੀ ਅਨੰਦਪੁਰ ਸਾਹਿਬ ਦੇ ਵਿੱਚ। ਇੱਥੇ ਹੀ ਹਾਥੀ ਦਾ ਮੁਕਾਬਲਾ ਕਰਿਆ ਸੀ ਭਾਈ ਬਚਿੱਤਰ ਸਿੰਘ ਨੇ ਨਾਗਣੀ ਦੇ ਨਾਲ, ਇੱਥੇ ਇਸੇ ਧਰਤੀ 'ਤੇ ਹੀ। ਕਹਿਲੂਰ ਦਾ ਰਾਜਾ ਭੀਮ ਚੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ। ਰਾਜੇ ਸੀ ਜਿਹੜੇ ਇੱਥੇ ਰਹਿੰਦੇ, ਉਹਨਾਂ ਨੇ ਆਖਿਆ ਵੀ ਗੁਰੂ ਦੀ ਛੋਟੀ ਉਮਰ ਹੈ, ਡਰ ਜਾਣਗੇ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦੀ ਪਾਵਰ ਕਿੰਨੀ ਆ। ਬਹੁਤ ਪਰੇਸ਼ਾਨ ਕਰਨ ਲੱਗ ਗਏ ਸੀ, ਕਿਤੇ ਕੋਈ ਚੀਜ਼ ਮੰਗ ਲੈਣੀ, ਕਿਤੇ ਕੋਈ ਚੀਜ਼ ਮੰਗ ਲੈਣੀ। ਤੇ ਸਤਿਗੁਰੂ ਜੀ ਦਿੰਦੇ ਨਹੀਂ ਸੀ, ਕਹਿੰਦੇ ਇਹ ਸੰਗਤ ਦੀਆਂ ਆਈਆਂ ਹੋਈਆਂ ਚੀਜ਼ਾਂ ਸੀ ਯਾਰ, ਕਿਵੇਂ ਦੇ ਦਈਏ ਕਿਸੇ ਨੂੰ? ਕਿਸੇ ਦੇ ਘਰ ਦਾ ਸ਼ਿੰਗਾਰ ਗੁਰੂ ਘਰ ਦੇ ਵਿੱਚੋਂ ਜਾ ਕੇ ਥੋੜ੍ਹੋ ਬਣ ਜੂ। ਜੇ ਅੱਜ ਵੀ ਆਪਾਂ ਗੁਰੂਦੁਆਰਿਆਂ ਦੇ ਵਿੱਚੋਂ ਕੋਈ ਚੀਜ਼ ਚੱਕ ਕੇ ਕਹੀਏ ਆਪਣੇ ਘਰੇ ਆ ਜੇ, ਉਹ ਆਪਣੀ ਥੋੜ੍ਹੋ ਵੱਜਣੀ, ਅਗਲਾ ਕਹਿੰਦਾ ਤਾਂ ਗੁਰਦੁਆਰਿਓਂ ਲਿਆਇਆ। ਉਹ ਦਿਖਾਉਣ ਨੂੰ ਮਹਾਰਾਜ ਨੇ ਫਿਰ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਹ ਸੰਗਤ ਦੀ ਚੀਜ਼ ਆ, ਅਸੀਂ ਨਹੀਂ ਦੇ ਸਕਦੇ। ਉੱਥੋਂ ਫਿਰ ਇਹ ਬੈਰ ਵੱਢ ਲਿਆ ਇਹਨਾਂ ਨੇ।
ਵੀ ਨਹੀਂ ਦੇਣਗੇ ਤਾਂ ਅਸੀਂ ਜੋਰਾ ਜ਼ਰਬੀ ਨਾਲ ਲੈ ਲਾਂਗੇ, ਸਾਡੇ ਕੋਲ ਤਾਂ ਫੌਜਾਂ ਹੈ। ਤੇ ਗੁਰੂ ਸਾਹਿਬ ਕੋਲੇ ਕੀ ਹੈ? ਝੌਰ ਨਾਈ ਛੀਂਬੇ, ਛੋਟੀਆਂ ਜਾਤਾਂ ਵਾਲੇ ਇਕੱਠੇ ਕਰੇ ਵੇ, ਕਿੱਥੋਂ ਲੜ ਲੈਣਗੇ? ਇਸ ਤਰ੍ਹਾਂ ਪਰ ਮਹਾਰਾਜ ਨੇ ਫਿਰ ਭੰਗਾਣੀ ਦਾ ਯੁੱਧ ਇੱਥੋਂ ਜਾ ਕੇ ਫਿਰ ਉੱਥੇ ਕਰਿਆ ਭੰਗਾਣੀ, ਪਾਉਂਟਾ ਸਾਹਿਬ ਜਾ ਕੇ। ਪਾਉਂਟਾ ਸਾਹਿਬ ਵੀ ਜਗ੍ਹਾ ਬਣੀ, ਜਗ੍ਹਾ ਉਹ ਵੀ ਬਹੁਤ ਵਧੀਆ ਸੀ, ਪਰ ਅਨੰਦਪੁਰ ਵਰਗੀ ਜਗ੍ਹਾ ਦੁਨੀਆ 'ਤੇ ਨਹੀਂ ਹੈ। ਇਹ ਤਾਂ ਇੱਕ ਸੱਚਖੰਡ ਹੀ ਹੈ। ਸਾਧ ਸੰਗਤ, ਅਨੰਦਪੁਰ ਸਾਹਿਬ ਜਿਹੜਾ ਹੈ ਨਾ, ਸੱਚਖੰਡ ਹੈ। ਜਿਹੜੀ ਦੁਨੀਆ ਇੱਥੇ ਨਤਮਸਤਕ ਹੁੰਦੀ ਆ ਨਾ, ਜਾਂਦੀ ਆ ਹੋਲੇ ਮਹੱਲੇ 'ਤੇ, ਤੁਸੀਂ ਹਿਸਾਬ ਲਾ ਲਓ ਵੀ ਸੱਚਖੰਡ ਦੇ ਵਿੱਚ ਹੀ ਆ ਗਏ। ਇੱਥੇ ਹੀ ਮਹਾਰਾਜ ਨੇ ਪੰਜ ਕਿਲ੍ਹੇ ਰਚੇ ਸੀਗੇ। ਪੰਜ ਕਿਲ੍ਹੇ ਕਿਹੜੇ ਕਿਹੜੇ ਸੀ? ਇੱਕ ਫਤਿਹਗੜ੍ਹ ਸਾਹਿਬ, ਇੱਕ ਲੋਹਗੜ੍ਹ, ਇੱਕ ਤਾਰਾਗੜ੍ਹ, ਇੱਕ ਅਗੰਮਪੁਰਾ, ਇੱਕ ਕੇਸਗੜ੍ਹ ਗੁਰਦੁਆਰਾ, ਇੱਕ ਹੌਲਗੜ੍ਹ। ਪੰਜ ਕਿਲ੍ਹੇ ਦਾਲੇ ਦਾਲੇ, ਅਨੰਦਪੁਰ ਸਾਹਿਬ ਦੇ ਦਾਲੇ ਦਾਲੇ ਕਿਲ੍ਹੇ ਰਚਤੇ। ਉਦੋਂ ਕਿਲ੍ਹੇ ਹੁੰਦੇ ਸੀ ਆਪਣੇ ਬਾਦਸ਼ਾਹਾਂ ਦੇ, ਤੇ ਸਤਿਗੁਰੂ ਜੀ ਨੇ ਇੱਥੇ ਅਨੰਦਪੁਰ 'ਚ ਰਚਤੇ ਸੀ ਵੀ ਕੋਈ ਆਊਗਾ ਚੜ੍ਹ ਕੇ ਬਾਦਸ਼ਾਹ ਜਾਂ ਕੋਈ, ਪਹਿਲਾਂ ਸਾਡੇ ਕਿਲ੍ਹੇ ਹੋਣਗੇ, ਉੱਥੋਂ ਫੌਜਾਂ ਜਾਗਣਗੀਆਂ, ਫੇਰ ਸਾਨੂੰ ਜਦੋਂ ਇੱਧਰੋਂ ਪਤਾ ਲੱਗਿਆ, ਫਿਰ ਅਸੀਂ ਇੱਧਰੋਂ ਹੱਲਾ ਬੋਲਾਂਗੇ। ਅਨੰਦਪੁਰ ਦਾ ਜਿਹੜਾ ਕਿਲ੍ਹਾ ਸੀ ਨਾ, ਆਨੰਦਗੜ੍ਹ ਕਿਲ੍ਹਾ, ਉਹ ਵਿਚਾਲੇ ਸੀ ਸਾਰਿਆਂ ਕਿਲ੍ਹਿਆਂ ਦੇ। ਨੇਜ਼ਾਬਾਜ਼ੀ ਇੱਥੇ ਖੇਡਦੇ, ਸੰਗਤਾਂ ਨੂੰ ਘੁਲਾਉਂਦੇ ਸੀ। ਸਾਧ ਸੰਗਤ, ਬਹੁਤ ਮਹਾਰਾਜ ਨੇ ਭੰਗਾਣੀ ਦਾ ਯੁੱਧ ਇੱਥੇ ਕਰਿਆ। ਫੇਰ ਤਿੰਨਾਂ ਪਿੰਡਾਂ ਦੀ ਹੋਰ ਜ਼ਮੀਨ ਖਰੀਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਬਹੁਤ ਵੱਡਾ ਬਣਾ ਲਿਆ ਫਿਰ ਅਨੰਦਪੁਰ ਸਾਹਿਬ, ਦਾਲੇ ਦਾਲੇ ਲੈ ਕੇ। ਦੋ ਤਿੰਨਾਂ ਪਿੰਡਾਂ ਦੀ ਹੋਰ ਜ਼ਮੀਨ ਖਰੀਦ ਲਈ ਅਤੇ ਰਜਿਸਟਰੀ ਕਰਾਈ ਫਿਰ ਆਪਦੇ ਨਾਂ। ਗੁਰੂ ਤੇਗ ਬਹਾਦਰ ਜੀ ਦੇ ਨਾਂ ਹੀ ਰਜਿਸਟਰੀ ਕਰਾਤੀ ਮਹਾਰਾਜ ਨੇ, ਵੀ ਸਾਡੇ ਪਿਤਾ ਜੀ ਦੇ ਨਾਂ 'ਤੇ ਸ਼ਹਿਰ ਵਸੇ ਇਹ ਅਨੰਦਪੁਰ ਸਾਹਿਬ। ਤੇ ਜਿੱਦੇ ਅੰਮ੍ਰਿਤ ਛਕਾਇਆ ਸਾਧ ਸੰਗਤ, 80,000 ਦਾ ਇਕੱਠ ਲਿਖਦੇ ਆ, 80,000 ਦਾ ਇਕੱਠ, ਇੰਨੀ ਦੁਨੀਆ ਸੀ। ਜਦੋਂ ਪਹਿਲਾ ਪਿਆਰਾ ਉੱਠਿਆ ਸੀ ਤੇ ਭਗਦੜ ਮੱਚ ਗਈ। ਜਦੋਂ ਸੀਸ ਕੱਟਿਆ ਮਹਾਰਾਜ, ਸਾਹਮਣੇ ਹੀ ਕੱਟਤਾ ਸਾਰਿਆਂ ਦੇ। ਕੋਈ ਪਰਦਾ ਨਹੀਂ ਰੱਖਿਆ, ਕੋਈ ਕਹਿੰਦਾ ਬੱਕਰੇ ਚੜ੍ਹਾਏ, ਕੋਈ ਤੰਬੂ ਲਾਇਆ। ਤੰਬੂ ਦੇ ਵਿੱਚ ਤਾਂ ਬਾਣਾ ਪਵਾਇਆ ਜਾ ਕੇ। ਉੱਥੇ ਤਾਂ ਰੀਤਾਂ ਦੱਸੀਆਂ, ਵਿੱਚੋਂ ਸਾਰਾ ਕੁਝ ਸਜਾ ਕੇ ਫੇਰ ਲਿਆਏ ਆ ਬਾਹਰ ਮਹਾਰਾਜ। ਤੇ ਸੀਸ ਤਾਂ ਸਭ ਦੇ ਸਾਹਮਣੇ ਹੀ ਕੱਟਦਾ ਸੀ। ਇਸ ਤਰ੍ਹਾਂ ਸਾਧ ਸੰਗਤ, ਉਹ ਅਨੰਦਪੁਰ ਦੇ ਵਿੱਚ ਬੇਅੰਤ ਕੌਤਕ ਕਰੇ ਮਹਾਰਾਜ ਨੇ, ਸੱਚੇ ਪਾਤਸ਼ਾਹ ਜੀ ਨੇ। ਫੇਰ ਇੱਥੇ ਇੱਕ ਹਥਿਆਰ ਬਣਾਉਣ ਵਾਲਾ ਕਾਰਖਾਨਾ ਸਾਜਿਆ, ਇੱਥੇ ਹੀ ਸੀ। ਨੇਜੇ, ਬਰਛੇ, ਤਲਵਾਰਾਂ, ਕਿਰਚਾਂ, ਰਾਈਫਲਾਂ ਇੱਥੇ ਹੀ ਬਣਦਾ ਸੀ। ਅਨੰਦਪੁਰ ਸਾਹਿਬ ਦੇ ਵਿੱਚ ਹੀ ਮਿਸਤਰੀ ਆਏ ਹੋਏ ਸੀ, ਸਭ ਨੂੰ ਵੰਡਦੇ ਸੀ ਮਹਾਰਾਜ।
ਇੱਥੇ ਗੁਰੂ ਸਾਹਿਬ ਜੀ ਨੇ ਹੋਲਾ ਮਹੱਲਾ ਰਚਿਆ। ਹੋਲਾ ਮਹੱਲਾ ਇੱਥੇ ਇਸੇ ਧਰਤੀ ਦੇਖ ਲਓ ਕਿੰਨੇ ਕੌਤਕ ਕਰੇ ਮਹਾਰਾਜ ਨੇ। ਹੁਣ ਹੋਲੇ ਮਹੱਲੇ 'ਤੇ ਆਪਾਂ ਜਾਂਦੇ ਨਾ, ਲੰਗਰ ਲਾਉਂਦੇ ਹਾਂ ਉੱਥੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਪ ਸਾਜਿਆ ਹੋਇਆ ਵਾ ਇਤਿਹਾਸ ਇਹ। ਐਵੇਂ ਨਹੀਂ ਦੁਨੀਆ ਜਾਂਦੀ ਉੱਥੇ ਨਤਮਸਤਕ ਹੋਣ ਲਈ। ਕਿੰਨਾ ਜੀਅ ਲੱਗਦਾ ਉੱਥੇ 5-6 ਦਿਨ ਲੰਗਰ ਚੱਲਦੇ ਆ, ਸੰਗਤਾਂ ਛਕਦੀਆਂ, ਨੇਜਾਬਾਜ਼ੀ ਹੁੰਦੀ ਆ, ਨਿਹੰਗ ਸਿੰਘ ਘੋੜ ਸਵਾਰ ਜਾਂਦੇ ਆ, ਕਿੰਨੀਆਂ ਰੌਣਕਾਂ ਹੁੰਦੀਆਂ, ਲੱਖਾਂ ਸੰਗਤਾਂ। ਇੱਕ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਵੀ ਸਾਡਾ ਗੁਰੂ ਇਤਿਹਾਸਕ ਆਉਂਦਾ ਹੈਗਾ। ਹੋਲਾ ਮਹੱਲਾ ਰਚਿਆ। ਫਿਰ ਜੋ ਅੱਜ ਕੱਲ੍ਹ ਉੱਥੇ ਚੱਲ ਰਿਹਾ, ਜਿੰਨਾ ਵੀ ਪਰਜਾ ਸੀ ਸਾਧ ਸੰਗਤ ਸਾਰੀ ਬਹੁਤ ਸੌਖੀ ਵੱਸਦੀ ਸੀ ਉੱਥੇ। ਗੁਰੂ ਸਾਹਿਬ ਦੇ ਦਾਲੇ ਪਦਾਲੇ ਜਿੰਨੀ ਵੀ ਪਰਜਾ ਸੀ ਨਾ ਵੱਸਦੀ, ਬਹੁਤ ਸੌਖੀ ਵੱਸਦੀ ਸੀ। ਸਤਿਗੁਰੂ ਜੀ ਦੇ ਦੀਵਾਨ ਦੇ ਵਿੱਚ ਆ ਕੇ ਹਾਜ਼ਰੀਆਂ ਭਰਦੀ ਸੀ। ਬਹੁਤ ਪ੍ਰੇਮ ਸੀ ਸਤਿਗੁਰੂ ਜੀ ਵੀ ਰੱਖਦੇ, ਸਾਰਿਆਂ ਨਾਲ ਹਾਸੇ ਮਖੌਲ ਵੀ ਕਰਦੇ ਹੁੰਦੇ ਸੀ। ਇੱਥੇ ਸਾਧ ਸੰਗਤ ਸ਼ਾਂਤੀ ਦਾ ਘਰ ਵੱਜਣ ਲੱਗ ਗਿਆ ਸੀ, ਸ਼ਾਂਤੀ ਦਾ ਘਰ ਅਨੰਦਪੁਰ ਸਾਹਿਬ, ਸ਼ਾਂਤੀ ਦਾ ਘਰ। ਸਾਧ ਸੰਗਤ ਜਿੰਨੇ ਵੀ ਇੱਥੇ ਜਿਹੜੇ ਆਏ ਸੀ ਨਾ ਦੂਜੇ ਆਪਣੇ ਸੂਹੀਏ ਵੀ ਬਣ ਕੇ ਆਏ ਸੀ, ਉਹ ਸੂਹੀਏ ਵੀ ਨਾ ਇੱਥੇ ਹੀ ਰਹਿ ਗਏ ਸੀ, ਸਤਿਗੁਰੂ ਜੀ ਦੇ ਬਣ ਕੇ ਇੱਥੇ ਹੀ ਰਹਿਣ ਲੱਗ ਗਏ ਸੀ। ਅਤੇ ਸਾਧ ਸੰਗਤ ਫਿਰ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਕੁਛ ਸਤਿਗੁਰੂ ਜੀ ਨੇ ਇੱਥੇ ਸਾਜਿਆ ਅਨੰਦਪੁਰ ਸਾਹਿਬ ਦੇ ਵਿੱਚ, ਕਿੰਨੇ ਕੌਤਕ ਕਰੇ, ਕਿੰਨਿਆਂ ਨੂੰ ਦੇਖੋ ਇੱਥੇ ਹੋਲਾ ਮਹੱਲਾ ਘੁਲਾਇਆ ਸੰਗਤਾਂ ਨੂੰ। ਆ ਜਿਹੜੇ ਨਾਈ ਛੀਂਬੇ ਆਪਾਂ ਕਹਿੰਦੇ ਆ ਨਾ, ਸਭ ਨੂੰ ਤਲਵਾਰ ਫੜਾਉਣੀ, ਨੇਜਾ ਚਲਾਉਣਾ ਸਿਖਾਇਆ ਮਹਾਰਾਜ ਨੇ। ਇੱਥੇ ਹੀ ਬੇਅੰਤ ਘੋੜੇ ਲੈ ਕੇ ਦੂਰ ਦੂਰ ਦੇ ਵਪਾਰੀ ਆਉਂਦੇ ਸੀ, ਨਬੀ ਖਾਂ ਅਤੇ ਗਨੀ ਖਾਂ ਵਰਗੇ ਬਹੁਤ ਵਪਾਰੀ ਇੱਥੇ ਆਉਂਦੇ ਸੀ। ਇੱਥੇ ਹੀ ਬੇਅੰਤ ਸੰਗਤਾਂ ਨੂੰ ਅੰਮ੍ਰਿਤ ਛਕਾਇਆ ਸੀ। ਕਿਸੇ ਨੇ ਆ ਕੇ ਸਾਧ ਸੰਗਤ ਹਮਲਾ ਨਹੀਂ ਸੀ ਕਰਿਆ। ਇੱਕ 22 ਧਾਰ ਦੇ ਰਾਜੇ ਸੀ ਜਿਹੜੇ ਈਰਖਾ ਕਰਦੇ ਸੀ ਸਤਿਗੁਰੂ ਜੀ ਦੇ ਨਾਲ। ਹੁਣ ਸਤਿਗੁਰੂ ਜੀ ਨੇ ਰਣਜੀਤ ਨਗਾਰਾ ਬਣਾਇਆ। ਰਣਜੀਤ ਨਗਾਰਾ ਇੱਕ ਜਿੱਤ ਦੀ ਨਿਸ਼ਾਨੀ ਹੁੰਦੀ ਆ। ਜਦੋਂ ਇਹ ਵੱਜਦਾ ਨਾ, ਉਹ ਫਿਰ ਇਉਂ ਕਹਿੰਦਾ ਵੀ ਅਸੀਂ ਆਜ਼ਾਦ ਹਾਂ।
ਸਾਨੂੰ ਕੋਈ ਰੋਕ ਟੋਕ ਨਹੀਂ ਸਕਦਾ ਸੀ। ਇੱਕ ਆਜ਼ਾਦੀ ਆ ਸਾਡੇ ਕੋਲ, ਜਿਹੜਾ ਗਗਨ ਦਮਾਮਾ ਵੱਜਦਾ, ਸਿੰਘੋ ਸਰਦਾਰੋ, ਬੈਰੀ ਚੜ੍ਹ ਕੇ ਆ ਗਿਆ ਹੁਣ ਲਲਕਾਰੋ। ਉਹ ਜਦੋਂ ਨਾ ਨਗਾਰਾ ਵੱਜਦਾ ਸੀਗਾ ਅਤੇ ਸਾਧ ਸੰਗਤ ਚੋਟ ਲਾਉਂਦੇ ਸੀ ਨਾ ਸਿੰਘ, ਅਤੇ ਸਾਰੇ ਚੁਕੰਨੇ ਹੋ ਜਾਂਦੇ ਸੀ। ਸਭ ਨੇ ਆਪੋ ਆਪਣੇ ਸ਼ਸਤਰ ਪਹਿਨ ਲੈਣੇ ਸਰੀਰਾਂ ਦੇ ਉੱਪਰ, ਦਬਾ ਦਬ ਵੀ ਰਣਜੀਤ ਨਗਾਰਾ ਵੱਜਿਆ। ਜਾਂ ਤਾਂ ਸ਼ਿਕਾਰ ਖੇਡਣ ਵੇਲੇ ਵਜਾਉਂਦੇ ਸੀ ਅਤੇ ਜਾਂ ਜੰਗਾਂ ਯੁੱਧਾਂ ਵੇਲੇ ਵਜਾਉਂਦੇ ਸੀ, ਆਮ ਨਹੀਂ ਸੀ ਵਜਾਉਂਦੇ ਮਹਾਰਾਜ। ਉਦੋਂ ਉਹ ਕਿਹਾ ਸੀ ਸਿੰਘਾਂ ਨੇ ਵੀ ਜਦੋਂ ਇਹ ਵੱਜ ਗਿਆ ਤੇ ਉਦੋਂ ਹੀ ਤੁਸੀਂ ਸਾਰੇ ਸ਼ਸਤਰ ਧਾਰਨ ਕਰ ਲੈਣੇ ਆ ਸਰੀਰ 'ਤੇ, ਅਤੇ ਇੱਕਦਮ ਰੈਡੀ ਹੋ ਜਾਣਾ, ਤਿਆਰ ਹੋ ਜਾਣਾ। ਇੰਨੀ ਕਲਾ ਦਿੱਤੀ ਆਪਦੇ ਸਿੰਘ ਨੂੰ, ਇੰਨੀ ਫੁਰਤੀ ਦਿਖਾਉਣੀ ਆ, ਬਿਜਲੀ ਵਾਂਗੂ ਤੁਸੀਂ ਚੜ੍ਹਨਾ ਬੈਰੀ ਦੇ ਉੱਤੇ। ਉਹਨੂੰ ਐਂ ਪਤਾ ਲੱਗੇ ਵੀ ਵਾਰ ਪਤਾ ਨਹੀਂ ਕਿੱਧਰੋਂ ਆਉਂਦਾ। ਅੱਖ ਦੇ ਫੁਰਕੇ ਦੇ ਨਾਲ ਕਈ ਕਈ ਵਾਰ ਕਰ ਜਾਂਦੇ ਸੀ ਸਿੰਘ, ਕਈ ਕਈ ਵਾਰ ਅੱਖ ਦੇ ਫੁਰਕੇ ਨਾਲ। ਤਾਂ ਹੀ ਤਾਂ 1.25 ਲੱਖ ਦੇ ਨਾਲ ਇੱਕ ਲੜਾਇਆ ਮਹਾਰਾਜ ਨੇ। ਅੱਜ ਵੀ ਜਿਹੜੇ ਨਿਹੰਗ ਸਿੰਘ ਆ, ਦੇਖੋ ਜਦੋਂ ਗੱਤਕਾ ਖੇਡਦੇ ਆ, ਕਿੰਨੇ ਵਾਰੀ ਪਾਸਿਆਂ ਨੂੰ ਘੁਮਾਉਂਦੇ ਆ। ਅੱਖ ਦੇ ਪਤਾ ਹੀ ਨਹੀਂ ਲੱਗਦਾ ਆਮ ਬੰਦੇ ਨੂੰ ਤਾਂ ਵੀ ਇਹ ਕਿੱਧਰੋਂ ਮਾਰ ਜੂਗਾ। ਇਸ ਤਰ੍ਹਾਂ ਸਾਧ ਸੰਗਤ ਬੇਅੰਤ ਕੌਤਕ ਕਰੇ। ਹੁਣ ਹੋਰ ਗੱਲ ਆ ਸਾਧ ਸੰਗਤ, ਸਿਰੇ ਤੇ ਆ ਗਈ ਗੱਲ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਾ, ਇੱਥੇ ਆ ਕੇ ਸਾਧ ਸੰਗਤ ਸਭ ਦਾ ਰੋਣਾ ਧਾਹਾਂ ਵੱਜਦੀਆਂ ਇੱਥੇ ਆ ਕੇ। ਉਹ ਮਖਮਲਾਂ ਤੇ ਸੌਣ ਵਾਲੇ ਗੁਰੂ ਜੀ, ਮੰਜਿਆਂ ਤੇ ਪੈਣ ਵਾਲੇ ਗੁਰੂ ਜੀ, ਦੀਵਾਨ ਸਜਾਉਣ ਵਾਲੇ ਗੁਰੂ ਜੀ, ਜੁੱਤੀ ਪੈਰ 'ਚ ਕੋਈ ਪਾਉਂਦਾ ਸੀ, ਕੋਈ ਪਾਣੀ ਜਲ ਪਾਣੀ ਪਾਉਂਦਾ ਸੀ, ਕੋਈ ਇਸ਼ਨਾਨ ਕਰਾਉਂਦਾ ਸੀ, ਕੋਈ ਸਤਿਗੁਰੂ ਜੀ ਨੂੰ ਲੈ ਕੇ ਆਉਂਦੇ, ਕੋਈ ਪਹਿਰੇ ਦਿੰਦਾ ਸੀ। ਤੇ ਅੱਜ ਸਤਿਗੁਰੂ ਜੀ ਅਨੰਦਪੁਰ ਦਾ ਜਦੋਂ ਕਿਲ੍ਹਾ ਛੱਡਿਆ ਨਾ, ਤੇ ਕੀ ਕਿਹਾ ਸੀ? ਉਹ ਅਨੰਦਪੁਰੀਏ ਵਸਦੀ ਰਹੀਂ, ਅਸੀਂ ਮੁੜ ਕੇ ਆਉਣਾ ਨਹੀਂ। ਆਹ ਗੱਲ ਕਹਿਤੀ ਸੀ ਗੁਰੂ ਸਾਹਿਬ ਨੇ। ਜਿਹੜੀ ਫਿਰ ਇਹ ਧਰਤੀ ਸੀ ਨਾ ਅਨੰਦਪੁਰ ਸਾਹਿਬ ਦੀ, ਫਿਰ ਇੱਕ ਕੰਨਿਆ ਦਾ ਰੂਪ ਧਾਰ ਕੇ ਸਤਿਗੁਰੂ ਜੀ ਦੇ ਅੱਗੇ ਖੜ੍ਹ ਗਈ ਸੀ ਵੀ ਮਹਾਰਾਜ, ਇਹ ਤੁਸੀਂ ਕੀ ਕਹਿ ਦਿੱਤਾ? ਸਤਿਗੁਰੂ ਕਹਿੰਦੇ, ਹੁਣ ਇਹ ਬੋਲ ਤਾਂ ਨਹੀਂ ਮਿਟਣੇ ਭਾਈ, ਹੁਣ ਤੈਨੂੰ ਇੱਕ ਵਰ ਦਿੰਦੇ ਹਾਂ ਅਸੀਂ, ਇੱਥੇ ਆਪਣਾ ਹੋਲਾ ਮਹੱਲਾ ਹੋਇਆ ਕਰੂਗਾ ਤੇ 5 ਦਿਨ ਅਸੀਂ ਇੱਥੇ ਹਾਜ਼ਰ ਨਾਜ਼ਰ ਰਿਹਾ ਕਰਾਂਗੇ ਵਿੱਚ ਸੰਗਤ ਦੇ, ਤੇ ਸਾਡੇ ਉਦੋਂ ਤੁਸੀਂ ਦਰਸ਼ਨ ਕਰ ਲਿਆ ਕਰਿਓ। ਕਹਿੰਦੇ ਜੀ ਸੱਤ ਵਚਨ। ਹੁਣ ਸਾਧ ਸੰਗਤ, ਅਨੰਦਪੁਰ ਸਾਹਿਬ ਦਾ ਕਿਲ੍ਹਾ ਤਾਂ ਮਹਾਰਾਜ ਨੇ ਦਿੱਤਾ ਛੱਡ। ਦੱਸਦੇ ਆ ਵੀ 72 ਘੰਟੇ ਸਤਿਗੁਰੂ ਜੀ ਨੇ ਅੱਖ ਲਾ ਕੇ ਨਹੀਂ ਸੀ ਦੇਖੀ, ਸਰੀਰ ਨੂੰ ਆਰਾਮ ਕਰਕੇ ਨਹੀਂ ਸੀ ਦੇਖਿਆ। ਜਿਹੜੇ ਮਖਮਲਾਂ ਤੇ ਸੌਂ ਜਾਂਦੇ ਸੀ ਨਾ, ਮਾਛੀਵਾੜੇ ਦੇ ਜੰਗਲਾਂ 'ਚ ਪਏ ਸੀ, ਟਿੰਡ ਦਾ ਸਿਰਹਾਣਾ ਲਾਈ, ਉਹ ਸੀਨ ਵੱਲ ਝਾਕ ਕੇ ਨਿਗਾਹ ਮਾਰ ਕੇ ਦੇਖੋ ਸੀਨ ਵੱਲ।
ਰੋਣਾ ਆ ਜਾਂਦਾ। ਉਹ ਸਾਡੇ ਆਕਾਸ਼ੀ ਪਿਤਾ, ਉਹ ਨਿਰੰਕਾਰ ਪਿਤਾ ਸਾਡੇ ਅੱਜ ਧਰਤੀ ਤੇ ਠੰਡੇ ਥਾਂ ਪਏ ਆ। ਸਿਆਲ ਦੀ ਰੁੱਤ ਆ, ਠਰੀ ਹੋਈ, ਪੈਰੀਂ ਜੋੜਾ ਨਹੀਂ, ਕੋਲੇ ਘੋੜਾ ਨਹੀਂ, ਇਕੱਲੀ ਤਲਵਾਰ ਆ, ਉਹ ਵੀ ਮੁੱਠੇ ਨੂੰ ਹੱਥ ਪਾਈ ਪਏ ਆ। ਭਾਈ ਦਇਆ ਸਿੰਘ ਤੇ ਧਰਮ ਸਿੰਘ ਹੁਣੀ ਆ ਕੇ ਕੋਲੇ ਖੜ੍ਹ ਗਏ, ਬੈਠ ਗਏ, ਲੱਤਾਂ ਪੈਰ ਘੁੱਟਣ ਲੱਗ ਗਏ ਮਹਾਰਾਜ ਦੇ ਠਰੇ ਹੋਏ। ਤੇ ਮਹਾਰਾਜ ਜੀ ਇੱਕਦਮ ਝਟਕੇ ਨਾਲ ਉੱਠੇ ਵੀ ਇਹ ਕੀ ਹੋ ਗਿਆ, ਕੌਣ ਆ ਗਏ? ਜਦੋਂ ਦੇਖੇ ਨਹੀਂ ਮੇਰੇ ਸਿੰਘ ਹੀ ਆ, ਤੇ ਫਿਰ ਸਤਿਗੁਰ ਫੇਰ ਪੈ ਗਏ। ਇੰਨਾ ਨਿਢਾਲ ਸਰੀਰ ਹੋ ਗਿਆ ਸੀ ਤੇ ਸਤਿਗੁਰੂ ਜੀ ਤੋਂ ਉੱਠਿਆ ਨਹੀਂ ਸੀ ਜਾਂਦਾ। ਸਾਧ ਸੰਗਤ, ਭਾਈ ਦਇਆ ਸਿੰਘ ਤੇ ਧਰਮ ਸਿੰਘ ਨੇ ਮਹਾਰਾਜ ਜੀ ਨੂੰ ਚੱਕ ਕੇ ਇਸ਼ਨਾਨ ਕਰਾਇਆ ਸੀ। ਸਰੀਰ ਇੰਨਾ ਨਿਢਾਲ ਹੋ ਗਿਆ ਸੀ। 72 ਘੰਟੇ ਕਹਿ ਲੈਣੇ ਆ, ਨਾ ਤੁਰੇ ਜਾਣਾ ਤੇ ਨਾਲੇ ਫੌਜਾਂ ਤੋਂ ਉੱਧਰੋਂ ਦੇਖਣਾ ਵੀ ਮਗਰ ਤਾਂ ਨਹੀਂ ਆ ਰਹੀਆਂ। ਤੇ ਉਧਰ ਬੱਚੇ ਸ਼ਹੀਦ ਹੋ ਗਏ ਛੋਟੇ, ਪਤਾ ਨਹੀਂ ਕਿੱਥੇ ਆ, ਮਾਤਾ ਪਤਾ ਨਹੀਂ ਕਿੱਥੇ ਆ। ਯਾਰ ਜੇ ਕਿਤੇ ਆਪਣੇ ਵਰਗਾ ਉੱਥੇ ਹੁੰਦਾ, ਕੀ ਬਣਦਾ ਇਹ ਗੱਲ। ਇਹ ਗੁਰੂ ਹੀ ਸੀ ਜਿਹੜੀਆਂ ਇੰਨੀਆਂ ਝਟਕੇ ਸਹਿ ਗਏ, ਇਹ ਗੁਰੂ ਹੀ ਸੀ। ਅੱਖ ਚੋਂ ਇੰਜ ਫੇਰ ਨਹੀਂ ਸਿੱਟੀ, ਫਿਰ ਵੀ ਕਿਹਾ, ਇਹ ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਕਹਿੰਦਾ ਮੇਰਾ ਖਾਲਸਾ, ਮੇਰੀ ਕੌਮ, ਇਹ ਜਿਉਂਦੀ ਆ। ਅਸੀਂ ਉੱਜੜ ਗਏ ਯਾਰ, ਭਲਾ ਉੱਜੜ ਚ ਗਏ ਸਾਰੇ ਹੀ। ਮੇਰਾ ਪੰਥ ਵਸੇ। ਉੱਜੜ।